ਆਪਣੇ ਪਿੰਡ 'ਚ ਇੱਕ ਬਹੁਤ ਤਕੜਾ ਪ੍ਰੋਜੈਕਟ ਲੱਗ ਰਿਹਾ ਹੈ ਤੇ ਬਾਈ ਬਣਾ ਰਿਹਾ ਆਪਣੇ ਗਵਾਂਢੀ ਹੈਗਾ ਤੇ ਕੀ ਕੀ ਚੀਜ਼ ਬਣਾ ਰਿਹਾ ਤੁਹਾਨੂੰ ਦਿਖਾਉਣੇ ਹੈਗੇ ਸਾਰਾ ਕੁਝ ਆ ਦੇਖੋ ਇਹ ਇੱਕ ਚੀਜ਼ ਤੋਂ ਕਈ ਕੰਮ ਲੈ ਰਿਹਾ ਹੈਗਾ ਆ ਪਾਈ ਦਾ ਘਰ ਹੈ ਤੇ ਇਹਦਾ ਪ੍ਰੋਜੈਕਟ ਹੈਗਾ ਕਾਲਾ ਨਾਂ ਇਹਦਾ ਸਾਡਾ ਗਵਾਂਢੀ ਹੈ ਹਾਂ ਕਿਵੇਂ ਕਾਲੇ ਵਧੀਆ ਬਾਈ ਇਹ ਕੀ ਕਰ ਰਿਆ ਨੂੰ ਇਹ ਬਾਈ ਸੋਲਰ ਲਵਾ ਰਹੇ ਆਪਾਂ ਅੱਛਾ ਮਿਸਟਰ ਆਪਣੀ ਬਾਹਰ ਚੱਕ ਕੇ ਜੋਣੀਆਂ ਲਾ ਦੇਣਾ ਹਾਂ ਹੂੰ ਆ ਛੜ ਦੇ ਇੱਕ ਵੰਡ ਗੱਲਾਂ ਆਪਾਂ ਕਲੀਅਰ ਕਰ ਚੋਰੀ ਨਹੀਂ ਹੁੰਦੀ ਇੱਥੇ ਹਾਂ ਠੀਕ ਹੈ ਨਾਲੇ ਸ਼ੈੱਡ ਬਣ ਜੂਗਾ ਠੀਕ ਹੈ ਨਾਲੇ ਘਰੇ ਦੀ ਲਾਈਟ ਬਣਤਾਗੇ ਸਾਡੇ ਮੋਟਰ ਚੱਲਿਆ ਕਰੂਗੀ ਨਾਲੇ ਥੱਲੇ ਮੁਰਗਾ ਰੱਖਣਾ ਠੀਕ ਹੈ ਜੀ ਇੱਕ ਚੀਜ਼ ਤੂੰ ਕਈ ਕੰਮ ਲੈ ਰਿਆ ਹੈ ਠੀਕ ਹੈ ਇਹਦਾ ਭਾਈ ਖਤਰਾ ਨਹੀਂ ਕੋਈ ਜਿਹੜਾ ਹਵਾ ਉਹਵਾ ਦਾ ਸੱਤਮ ਜਿਹੜਾ ਹੈ ਭਾਈ ਪੂਰੀ ਸਖਤਾਈ ਆਵੇ ਪਿੰਡਰ ਪੂਰੇ ਆ ਮੁੰਡੇ ਪੂਰੇ ਜ਼ਬਰਦਸਤ ਕੰਮ ਕਰੀਆ ਠੀਕ ਹੈ ਕਿਹੜੀ ਮੋਟਰ ਲਵਾਈ ਆ ਤੂੰ ਇਹ ਬਈ ਸੋਧਰਾ ਦੀ ਅਦੇਸ਼ਾਣ ਤੋਂ ਅਦੇਸ਼ਾਣ ਤੋਂ ਠੀਕ ਹੈ ਕਿੰਨੇ ਵਾਲੀ ਮੋਟਰ ਹੈਗੀ 7.5 ਦੀ ਹੋਰੀ 7.5 ਦੀ ਹੈ ਠੀਕ ਹੈ ਤੇ ਪਾਣੀ ਖੇਤ ਤਾਂ ਆਪਣਾ ਨੇੜੇ ਹੈਣੀ ਇੱਥੇ ਯਾਰ ਖੇਤ ਪਾਈਪ ਲਾਈਨ ਪਾਈ ਆ ਬਈ ਜੇ ਨਾਲ ਜੋੜ ਦੇ ਠੀਕ ਹੈ ਪਹਿਲਾਂ ਕਿਹੜੀ ਮੋਟਰ ਲੱਗੀ ਥਰੇ ਇੱਥੇ ਪਹਿਲਾਂ 24 ਘੰਟੇ ਲੱਗੀ ਮੱਛੀ ਫਾਰਮ ਦੀ ਠੀਕ ਹੈ ਮੱਛੀ ਫਾਰਮ ਵੀ ਹੈ ਬਈ ਇਹਦਾ ਅਗਲੀ ਵੀਡੀਓ ਆਪਾਂ ਮੱਛੀ ਫਾਰਮ ਤੇ ਦਿਖਾਵਾਂਗੇ ਤੁਹਾਨੂੰ ਸਾਡੇ ਪਿੰਡ ਦੇ ਵਿੱਚ ਮੱਛੀ ਫਾਰਮ ਖੋਲੇ ਬਾਵਾ ਸੀਗੇ ਤੇ ਬੰਦ ਵੀ ਤਕਰੀਬਨ ਬਾਵਾ ਹੋ ਗਏ ਪਰ ਇਹਦੇ ਕੋਲੇ ਕਿੰਨੇ ਕਿਲੇ ਜਿਸ ਪਹਿਲਾਂ ਪਹਿਲਾਂ ਵੀ ਸਵਾ ਕਿਲਾ ਸੀ ਤਿੰਨ ਕਿਲੇ ਹੋਰ ਕਰਦੇ ਤੇ ਤਿੰਨ ਕਿਲੇ ਹੋਰ ਪਟਲੇ ਜਿਹੜੇ ਕਹਿੰਦੇ ਆ ਵੀ ਸਾਡੇ ਵੀ ਇਹ ਹਿਸਾਬ ਆ ਸਿਸਟਮ ਚ ਬਾਹਰ ਹੈਗਾ ਵੀ ਵਿੱਚ ਬੰਦ ਹੋ ਰਿਹਾ ਠੀਕ ਹੈ ਤੇ ਇਹਨੇ ਤਿੰਨ ਕਿल्ल्या ਚ ਹੋਰ ਪਟਲਿਆ ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਆਪ ਅਗਲੀ ਵੀਡੀਓ ਚ ਦੇਵਾਂਗੇ ਤੇ ਆਹ ਬਾਈ ਲਾਰੇ ਹੈਗੇ ਆ ਦੇਖੋ ਸਸ ਕਰੇ ਲਾਰੇ ਆ ਸਿਸਟਮ ਇਹ ਹੈ ਸੁੱਖਿਆ ਕਰ ਰਿਹਾ ਆ ਸਿਸਟਮ ਆ ਪ੍ਰੋਜੈਕਟ ਵੀ ਤੇ ਲਾਉਣਾ ਤੇ ਇੱਧਰ ਥੋੜਾ ਜਿਹਾ ਗੇਟ ਤੇ ਸੀਗਾ ਪਰ ਇੱਧਰ ਆ ਨਿਮ ਆ ਗਿਆ ਨਹੀਂ ਤੇ ਗੇਟ ਤੇ ਲਾਉਣਾ ਸੀ ਹਨਾ ਕਾਲੇ ਗੇਟ ਤੇ ਲਾਉਣਾ ਸੀਗਾ ਜਿੱਧਰ ਨਿਮ ਨਾ ਹਾਂ ਆ ਕਰ ਕਿ ਬਈ ਤਾਂ ਕਰ ਹਾਂ ਹਾਂ ਆ ਦੇਖੋ ਇੱਥੇ ਵੀ ਇੱਕ ਪੰਦਰ ਲਾਉਣਾ ਠੀਕ ਹੈ ਇੱਥੇ ਮੁਰਗੇ ਰੱਖੇਗਾ ਮੁਰਗੇ ਆਂਡੇ ਬਾਧੂ ਜਾਲਾ ਜ ਕਰ ਦੇਣਗੇ ਤੇ ਸੰਦ ਨਹੀਂ ਖੜਾਉਂਦਾ ਇੱਥੇ ਸੰਦ ਤਾਂ ਬਈ ਸੰਦ ਵਾਲਾ ਹੈਗਾ ਸਸ ਆਪਣੇ ਕੋਲ ਗਾਂ ਛੱਡ ਹੈ ਜਾਨੇ ਤੇ ਆਬ ਕਬੂਤਰ ਰੱਖਾਂ ਕਬੂਤਰਾਂ ਵਾਲੇ ਛਾਉਂ ਕੇ ਸਾਰੇ ਗਏ ਦੇ ਹਨਾ ਕਲੇ ਪਹਿਲਾਂ ਵੀ ਸੀਗੇ ਤੇਰੇ ਕੋਲੇ ਹਨਾ ਪਹਿਲਾਂ ਬੇਸ ਤੇ ਕੋਈ ਜਗ੍ਹਾ ਦੀ ਪ੍ਰੋਬਲਮ ਨਹੀਂ ਮੋਰ ਵੀ ਸੀਗੇ ਤੇਰੇ ਕੋਲੇ ਮੋਰ ਵੀ ਜੀ ਆਪਾਂ ਉਹਨਾਂ ਲਿਆ ਰਹੇ ਆਂ ਬੇ ਪਿੰਡ 'ਚ ਛੱਡਾਂਗੇ ਠੀਕ ਹੈ ਠੀਕ ਆ ਬਾਈ ਲਾ ਰਹੇ ਆ ਕਿੱਥੋਂ ਆ ਬਾਈ ਆਪਾਂ ਕਿੱਥੋਂ ਆਪਾਂ ਠੀਕ ਹੈ ਕਿੰਨਾ ਤੋਂ ਲਾ ਰਹੇ ਆਂ ਬਾਈ ਦੇਖੋ ਬਠਿੰਦਾ ਤੋਂ ਆ ਠੀਕ ਹੈ ਜੀ ਕਿੱਥੇ ਕਿੱਥੇ ਲਾਇਆ ਪ੍ਰੋਜੈਕਟ ਹੈ ਬਾਈ ਆਲ ਪੰਜਾਬ ਦੀ ਆਲ ਪੰਜਾਬ ਚ ਹਾਂਜੀ ਠੀਕ ਹੈ ਤੇ ਇਹ ਘਰਾਂ ਵਾਲਾ ਜੀ ਸਿਸਟਮ ਹੁੰਦਾ ਬਾਈ ਜਿਹੜੇ ਆਪਣੇ ਪੁੱਛਦੇ ਹੁੰਦੇ ਆ ਵੀ ਘਰੇ ਸਿਸਟਮ ਲੱਗ ਕੇ ਬਿਓ ਮੀਟਰ ਤੇ ਵਾਪਸ ਬਿਜਲੀ ਵਾਲਾ ਸਿਸਟਮ ਉਹ ਦੱਸ ਦਿਓ ਸਾਨੂੰ ਕੀ ਸਿਸਟਮ ਹੁੰਦਾ ਹੈਗਾ ਉਹ ਆਨ ਗ੍ਰੈਡ ਹੁੰਦਾ ਵੀ ਠੀਕ ਹੈ ਬਾਈ ਆਨ ਗ੍ਰੈਡ ਬੋਲਦੇ ਆ ਠੀਕ ਹੈ ਇਹ ਉਹ ਫੋਲ ਲੈਣੀ ਪੈਂਦੀ ਹੈ ਗ੍ਰੈਡ ਤੋਂ ਫਿਰ ਲੱਗ ਠੀਕ ਹੈ ਲੋਡ ਪਤਾਉਣਾ ਪੈਂਦਾ ਹਨਾ ਠੀਕ ਹੈ ਜਿੰਨੀਆਂ ਜੰਟਾਂ ਵਾਪਸ ਜਾਣਗੀਆਂ ਤੇ ਉਹਨੀਆਂ ਉਹ ਗਿਣ ਲੈਣੇ ਹਿਸਾਬ ਕਿੰਨੇ ਤੋਂ ਕਰਦੇ ਹੁੰਦੇ ਆ ਉਹ ਸਾਲ ਬਾਅਦ ਹਿਸਾਬ ਠੀਕ ਹੈ ਤੇ ਜਿਹੜੇ ਜੁੰਟਾ ਆਪਣੀਆਂ ਬਾਹਰ ਜਾਣ ਉਹਨਾਂ ਇੱਕ ਨਹੀਂ ਫਿਰ ਉਹਦਾ ਈ ਸਿਸਟਮ ਹੁੰਦਾਗਾ ਜੁੰਟਾ ਦਾ ਜਿਹੜੀ ਤੋਂ ਵੀ ਵਧਾਤੀ ਠੀਕ ਹੈ ਗ੍ਰੈਡ ਕੋਈ ਨਹੀਂ ਦਿੰਦਾ ਬਹੁਤ ਦਿੰਦਾ ਠੀਕ ਹੈ ਜਿਹੜਾ ਤੁਹਾਡੇ ਇੱਕ ਜੁਣੀ ਬਾਹਰ ਕਰਤ ਖਾਤੀ ਉਹਦਾ ਬਿੱਲ ਠੀਕ ਹੈ ਉਹਦਾ ਬਿੱਲ ਹੈ ਜੀ ਠੀਕ ਹੈ ਤੇ ਨੰਬਰ ਬੋਲ ਦੋ ਬਈ ਆਪਣਾ ਵੀ ਨੰਬਰ ਆਪਣਿਆ ਦੇਸ਼ ਵਾਲਾ ਦਿੰਦੀਆਂ ਚੱਲਦੀਆਂ ਵੀਡੀਓ ਜੂਸ ਦਾ ਨੰਬਰ ਵੀ ਪਾਈ ਹੁੰਦੇ ਠੀਕ ਹੈ ਤੇ ਤੁਸੀਂ ਆਪਣੀ ਨੰਬਰ ਦੇ ਦਿਓ ਬਾਈ ਕਿ ਉਹ ਦੇਸ਼ ਵਾਲਾ ਹੈਗਾ ਤੁਹਾਡੇ ਕੋਲ ਦੇਸ਼ ਵਾਲਾ ਦੇ ਦਿਓ ਨੰਬਰ ਕਹ ਦੇਸ਼ ਵਾਲਾ ਦਾ ਨੰਬਰ ਦੇ ਪਹਿਲਾਂ ਲਵਾਈਏ ਮੋਟਰ ਪਹਿਲਾਂ ਆਪਾਂ 4-5 ਲਵਾ ਲੈਂਦੇ ਹਾਂ ਕਿੰਨਾ ਬਾਈ 84462 ਠੀਕ ਹੈ ਤੇ 84 ਪੂਰਾ 800 ਆਈ ਠੀਕ ਹੈ ਤੇ ਬਈਆ ਕੰਟੈਕਟ ਆ ਸਾਡੇ ਚਾਚਾ ਜੀ ਹੈ ਗਵਾਂਢੀ ਆ ਸਾਡੇ ਤੇ ਨਵੇਂ-ਨਵੇਂ ਪ੍ਰੋਜੈਕਟ ਹੀ ਕਰਦਾ ਕਾਲਾ ਤੇ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾਵਾਂ ਐ ਖੇਤ ਅਜ ਮੱਛੀ ਫਾਰਮ ਦਾ ਦਿਖਾਵਾਂਗੇ ਸਾਰਾ ਕੁਝ ਤੈ ਕਾ ਹਾ ਬੰਦੇ ਤੋਂ ਵਜੋ ਬਾਈ ਇਹ ਬਹੁਤ ਚੰਦਰਾ ਬੰਦਾ ਇਹ ਤੇ ਤੁਸੀਂ ਵਾਕੀ ਜਿਹਨੇ ਕਿਸੇ ਨੇ ਬਾਈ ਲਵਾਉਣੀ ਹੋਈ ਤੇ ਭਾਈ ਨੰਬਰ ਦੇਦਾ ਇਹ ਕੰਟੈਕਟ ਕਰ ਲੋ ਇਹ ਸਾਨੂੰ ਪ੍ਰੋਜੈਕਟ ਵਧੀਆ ਲੱਗਿਆ ਤਕਰੀਬਨ ਕੁੱਲ ਮਿਲਾ ਕੇ। ਈ ਖੇਤ ਨਾਲ ਲਵਾਉਣ ਨਾਲੋਂ ਜਿਹੜਾ ਕੋਈ ਖੇਤ ਨੇੜੇ ਪੈਂਦਾਗਾ ਉਹ ਘਰੇ ਲਵਾਉਣ ਵਾਲਾ ਸਿਸਟਮ ਵਧੀਆ ਨਾਲ ਦਾ ਘਰੇ ਬਿਜਲੀ ਵਰਤੀ ਜਾਂਦੀ ਕਿ ਇਸ ਨੂੰ ਮੋਟਰ ਦਿਖਾਉਣੇ ਕਿੱਥੇ ਜੇਗੀ ਆਹ ਘਰ ਹੈਗਾ ਕਾਲੇ ਦਾ। ਤੇ ਇੱਥੇ ਕਿਹਦੇ ਵੀ ਲਵਾ ਰੱਖਿਆ ਨਾ। ਤੇ ਇਹਦੀ ਪਹਿਲਾਂ ਵਾਲੀ ਪਾਈਪ ਲਾਈਨ ਦਿਖਾਉਣੇ ਸਾਨੂੰ ਕਿੱਥੇ ਹੈ ਪਹਿਲਾਂ ਵਾਲੀ। ਪਹਿਲਾਂ ਵਾਲੀ ਪਾਈਪ ਕਿੱਥੇ ਹੈ? ਪਾਈਪ ਪਹਿਲਾਂ ਨਹੀਂ ਮੋਟਰ। ਬਹੁਤ ਸਾਹਮਣੇ। ਹਾਉਸ ਹੈ ਨਾ? ਠੀਕ ਹੈ ਇੱਥੋਂ ਪਾਈਪ ਲਾਈਨ ਪਾਈ ਹੋਈ ਆ ਪਹਿਲਾਂ ਨਹੀਂ ਮੋਟਰ ਆ ਸੀਗੀ ਤੇ ਇਸ ਵਾਰ ਮ ਕੀਤਾ ਜੀ ਓਥੇ 24 ਘੰਟਿਆਂ ਲਈ ਜਿਹੜੀ ਨੂੰ ਮੋਟਰ ਮਿਲੀ ਸੀਗੀ ਉਹਦਾ ਪ੍ਰੋਜੈਕਟ ਹੁਣ ਵਾਲੀ ਮੋਟਰ ਕਿੱਥੇ ਆ ਹੋ ਉਸੇ ਪਾਈਪ ਲਾਈਨ ਬਈ ਇੱਥੋਂ ਪਾਈਪ ਲਾਈਨ ਪਾਈ ਹੋਈ ਆ ਉੱਥੇ ਮੋਟਰ ਲਗਾਉਣੀ ਹੈ ਕਿ ਤੇ ਘਰ ਦੇਖੋ ਇੰਨੀ ਕੁ ਦੂਰ ਘਰ ਆ ਸਾਰਾ ਠੀਕ ਹੈ ਜੀ ਤੇ ਵਧੀਆ ਪ੍ਰੋਜੈਕਟ ਲੱਗਿਆ ਸਾਨੂੰ ਤਾਂ ਬਈ ਬਾਕੀ ਨਵੇਂ-ਨਵੇਂ ਕੰਮ ਇਹ ਛੇੜਦੇ ਹੀ ਰਹਿੰਦਾ ਹੈਗਾ ਇਹ ਵੀ ਲਗਾਉਣੀ ਹੈ ਤਾਂ ਵੀ ਤਕਰੀਬਨ ਸਸਤਾ ਹੀ ਹੈ ਕੰਮ ਉਹ ਇਹਨਾਂ ਦਾ। ਵਿਸ਼ੇ ਬਾਰੇ ਜੇ ਕੋਨਟਰੈਕਟ ਨੰਬਰ ਸਾਨੂੰ ਆਪਾਂ ਡਿਸਕ੍ਰਿਪਸ਼ਨ ਤੇ ਦੇ ਦਾਂਗੇ। ਜਰੂਰ ਕੰਟੈਕਟ ਕਰੋ। ਧੰਨਵਾਦ।